ਆਹ ਤੁਹਾਡੇ ਸਾਹਮਣੇ ਸਾਗ ਤਿਆਰ ਹੋ ਰਿਹਾ, ਸਾਰੀਆਂ ਸੰਗਤਾਂ ਬਿਲਕੁਲ ਫਰੈਸ਼ ਹੈ ਜੀ। ਇੱਕ ਵੀ ਚੀਜ਼ ਸਾਡੇ ਕੋਈ ਇਹੀ ਜਿਹੀ ਨਹੀਂ ਜਿਹੜੀ ਮਤਲਬ ਕੋਈ ਦੁੱਧ ਚਾਹ ਦਾ ਦੁੱਧ ਤੁਹਾਡੇ ਸਾਹਮਣੇ ਹੋਇਆ ਸਾਡਾ। ਟੱਬ ਭਰਿਆ ਹੁੰਦਾ, ਲੱਗ ਲਿਆ, ਸ਼ਾਮ ਤੱਕ ਲੱਗੂ, ਤੜਕੇ ਫੇਰ ਤਿਆਰ ਹੋਊ।
ਘਰ ਦਾ ਤਿਆਰ ਕਰਿਓ, ਇੱਥੇ ਹੀ ਤਿਆਰ ਕਰਿਓ?
ਇੱਥੇ ਹੀ ਤਿਆਰ ਕਰਦੇ ਮਹਾਰਾਜ।
ਇੱਕ ਦਿਨ ਦੇ ਵਿੱਚ ਕਿੰਨਾ ਤੁਹਾਡਾ ਲੱਸੀ ਕਿੰਨੀ ਤੁਸੀਂ ਦੱਸ ਰਹੇ ਸੀ ਕਿ?
ਲੱਸੀ ਸਾਡੀ ਅਸੀਂ ਇੱਕ ਦਿਨ ਦੀ ਆ ਜੀ, ਮੈਂ ਬੱਚੇ ਤਾਂ ਵੱਧ ਕਹਿੰਦੇ ਨੇ ਜੀ, ਜਿਹੜੀ ਮੈਂ ਸੁਪਰਵਿਜ਼ਨ ਚ 12 Quantal ਲਾਈ ਹੈ।
ਇੱਕ ਦਿਨ ਚ 12 Quantal ਲੱਸੀ?
12 Quantal ਲੱਸੀ ਜੀ। ਜੀ 30 35 ਕਿਲੋ ਦੁੱਧ ਇਕੱਠਾ ਕਰਕੇ, Quantal ਇਕੱਠਾ ਕਰਕੇ ਡੈਰੀਆਂ 'ਚ ਜਮ੍ਹਾਂ ਕਰਾ ਦਿੰਦੇ ਹਾਂ।
30 35
ਉਹ ਹੁਣ ਆਉਣ ਵੇਲੇ ਅਸੀਂ 10 12 Quantal ਜਿੰਨਾ ਸਾਨੂੰ ਲੋੜ ਹੁੰਦਾ, ਜਿਵੇਂ ਕੱਲ੍ਹ 10 12 ਆ ਗਿਆ, ਅੱਜ 10 12 ਆ ਗਿਆ, ਸਵੇਰੇ 10 12, ਉਹ ਫਿਰ ਸਾਡੀ ਗੱਡੀ ਸਪੈਸ਼ਲ ਮੁੰਡੇ ਦੇ ਸਹਿਯੋਗ ਦਿੱਤਾ ਹੋਇਆ। 30ਵਾਂ 31ਵਾਂ ਸਾਲ ਹੈ। ਅਸੀਂ ਬ੍ਰੈਡ ਪਕੌੜਿਆਂ ਤੋਂ ਸ਼ੁਰੂ ਕੀਤਾ ਸੀ, ਫਿਰ ਸਿੰਪਲ ਸੌਟੀ ਰੋਟੀ, ਹੁਣ ਤਾਂ ਤੁਹਾਡੇ ਕੋਲ ਸਾਹਮਣੇ ਜਿਹੜਾ ਕੁਝ ਚੱਲਦਾ। ਬੜੀ ਕਿਰਪਾ ਹੈ। ਅਸੀਂ ਤਾਂ ਇਹੀ ਕਹਾਂ ਮਾਤਾ ਗੁਜਰ ਕੌਰ ਦੀ, ਬਾਬਾ ਜੋਰਾ ਸਿੰਘ ਫਤਿਹ ਸਿੰਘ, ਉਹਨਾਂ ਦੀ ਦੇਣ ਹੈ। ਕਈ ਮੇਰੇ ਵਰਗੇ ਪਬਲਿਸਿਟੀ ਬਾਰੇ ਕਰਦੇ ਨੇ, ਕਈ ਸਰਦਾ ਦੇ ਨਾਲ ਕਰਦੇ ਨੇ, ਕਈ 2 ਰੁਪਈਏ ਦੇ ਕੇ ਗ੍ਰੰਥੀ ਨਾਲ ਲੜੀ ਜਾਂਦੇ ਨੇ, ਮੇਰਾ ਨਾਮ ਨਹੀਂ ਬੋਲਿਆ। ਕਈ ਅਗਲੇ ਦਾਨ ਦੇ ਕੇ ਪੁੱਛਦੇ ਨਹੀਂ ਵੀ ਕਿੱਥੇ ਦੇਣਾ ਅਸੀਂ ਜਿਹੜੇ ਕੋਈ ਦੇ ਕੇ। ਇਹ ਸਰਦਾ ਹੈ ਜੀ।
ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਤੇ ਘਰ ਦਾ ਕੱਢਿਆ ਹੋਇਆ ਮੱਖਣ ਤੇ ਲੱਸੀ ਪੰਜਾਬ ਦੇ ਹਰ ਘਰ ਦੇ ਵਿੱਚ ਆਮ ਮਿਲਦੀ ਹੈ ਔਰ ਸਿਆਲਾਂ ਦੇ ਵਿੱਚ ਤਾਂ ਇਹੋ ਜਿਹਾ ਕੋਈ ਘਰ ਨਹੀਂ ਹੁੰਦਾ ਜਿੱਥੇ ਸਾਗ ਨਾ ਬਣੇ ਤੇ ਮੱਕੀ ਦੀ ਰੋਟੀ ਨਾ ਬਣੇ। ਤਾਂ ਅਸੀਂ ਇਹ ਗੱਲ ਇਸ ਲਈ ਕਰ ਰਹੇ ਹਾਂ ਕਿਉਂਕਿ SriFatehgarhSahib ਅਸੀਂ ਆਏ ਹੋਏ ਹਾਂ ਔਰ ਸ਼ਹੀਦੀ ਜੋੜ ਮੇਲ, ਸ਼ਹੀਦੀਆਂ ਦੇ ਦਿਨ ਚੱਲ ਰਹੇ ਆ ਔਰ ਲੰਗਰ ਹਰ ਥਾਂ ਤੇ ਤੁਹਾਨੂੰ ਦੇਖਣ ਨੂੰ ਮਿਲੇਗਾ। ਇੱਥੇ ਸਾਗ, ਮੱਕੀ ਦੀ ਰੋਟੀ ਦਾ ਲੰਗਰ ਵੀ ਲਾਇਆ ਹੋਇਆ ਔਰ ਗੱਲਬਾਤ ਵੀ ਕਰਾਂਗੇ। ਬਾਬਾ ਤੇਜਾ ਸਿੰਘ ਜੀ ਨੇ ਸਾਡੇ ਨਾਲ, ਪਿੰਡ ਦੀ ਪੂਰੀ ਦੀ ਪੂਰੀ ਸੰਗਤ ਆ, ਇਹਨਾਂ ਨਾਲ ਵੀ ਗੱਲਬਾਤ ਕਰਦੇ। ਬਾਬਾ ਜੀ, ਗੁਰੂ ਫਤਿਹ ਦੀ ਸਾਂਝ ਪਾਉਣੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕਿੱਥੋਂ ਆ ਮਹਾਰਾਜ ਜੀ?
ਅਸੀਂ ਮੋਹਾਲੀ ਤੋਂ ਆਏ ਹਾਂ ਜੀ। ਪਤਾ ਲੱਗਿਆ ਕਿ ਸਾਗ ਦਾ ਲੰਗਰ ਔਰ ਘਰ ਦਾ ਮੱਖਣ ਤੇ ਲੱਸੀ, ਹਰ ਤਰ੍ਹਾਂ ਦਾ ਲੰਗਰ ਇੰਤਜ਼ਾਮ, ਔਰ ਇੱਥੇ ਖਾਸ ਗੱਲ ਇਹ ਵੀ ਕਿ ਸਾਗ ਵੀ ਦੱਸਿਆ ਕਿ ਪਿੰਡਾਂ ਦੇ ਵਿੱਚੋਂ ਹੀ ਆਉਂਦਾ।
ਪਹਿਲੀ ਗੱਲ ਤਾਂ ਬਹੁਤ ਬਹੁਤ ਧੰਨਵਾਦ pro punjab ਦਾ, ਸਾਡੇ ਲੰਗਰ ਤੇ ਦੇਖ ਕੇ ਬੱਚਿਆਂ ਦਾ ਹੌਸਲਾ ਵਧਾਉਣ ਲਈ ਸਾਡੇ ਲੰਗਰ ਤੇ ਪਹੁੰਚੇ, ਬਹੁਤ ਬਹੁਤ ਧੰਨਵਾਦ। ਬਾਕੀ ਸਾਰਾ ਆਪ ਨੂੰ ਪੁੱਛਣ ਦੀ ਲੋੜ ਨਹੀਂ, ਦੇਖੋ ਕਿਵੇਂ ਬੱਚੇ ਸਾਗ ਕੱਟ ਰਹੇ ਨੇ, ਕਿਵੇਂ ਸਾਗ ਬਣ ਰਿਹਾ ਹੈ, ਕਿਵੇਂ ਬੱਚੀਆਂ ਰੋਟੀ ਪਕਾ ਰਹੀਆਂ ਨੇ, ਕਿਵੇਂ ਦੁੱਧ ਦੀ ਸੰਭਾਲ ਹੋ ਰਹੀ ਹੈ। ਇਹ ਸਾਰਾ ਕੁਛ 100% ਬੱਚਿਆਂ ਦੀ ਮਿਹਨਤ ਹੈ। ਮਾਰਕੀਟ 'ਚੋਂ ਉਹ ਚੀਜ਼ ਆਉਂਦੀ ਹੈ ਜਿਹੜੀ ਦੀ ਲੋੜ ਨਹੀਂ ਪੈਂਦੀ। ਰੋਜ਼ ਲੱਸੀ ਵੀ ਅਸੀਂ ਇੱਥੇ ਬਣਾਉਂਦੇ ਹਾਂ, ਮੱਖਣ ਵੀ ਇੱਥੇ ਕਰਦੇ ਹਾਂ। ਆ ਬੱਚਿਆਂ ਦੀ ਟੀਮ ਨੂੰ ਨਾਲ ਲੈ ਲਓ, ਸਾਰੇ ਗੇੜਾ ਮਾਰ ਲਓ, ਤੁਹਾਨੂੰ ਪ੍ਰੈਕਟੀਕਲ ਪਤਾ ਲੱਗ ਜੂ ਕਿਵੇਂ ਬਣਦਾ, ਕਿਵੇਂ ਚੱਲਦਾ ਸਰ।
ਮੱਖਣ, ਲੱਸੀ, ਸਾਰਾ ਕੁਝ ਪਿੰਡੋਂ
ਇੱਥੇ ਰਿੜਕਦੇ ਆ ਉਹ। ਹੁਣ ਜਿੱਥੇ ਚੱਲਦੇ ਨੇ ਸਾਡੇ, ਜਿੱਥੇ ਜਿੱਥੇ ਸਾਰਾ ਦੇਖਦੇ ਹੋ ਕਿਵੇਂ ਸਾਗ ਚੀਰਦੇ ਨੇ, ਕਿਵੇਂ ਬਣਦਾ, ਕਿਵੇਂ ਰੋਟੀ ਪੱਕਦੀ ਹੈ, ਉਹ ਤੁਹਾਨੂੰ ਗੇੜਾ ਲਵਾ ਕੇ।
ਇੰਨੇ ਮੱਖਣ ਲਈ ਤਾਂ ਦੁੱਧ ਬਹੁਤ ਜ਼ਿਆਦਾ ਚਾਹੀਦਾ ਹੁੰਦਾ।
ਪਿੰਡਾਂ ਚੋਂ ਉਗਰਾਹੀ ਕਰਕੇ ਆ ਜਾਂਦੇ?
ਆਹ ਗੱਡੀ ਦਾ ਅਸੀਂ ਜਿਹੜੇ ਮੇਰੇ ਬੱਚੇ ਨੇ ਜੀ,
ਆਓ ਚੱਲ ਕੇ ਦਿਖਾਉਂਦੇ ਹਾਂ। ਹਾਂਜੀ, ਬੋਲਦੇ ਰਹੋ ਨਾਲ।
ਇਹ ਮੇਰੇ ਬੱਚੇ 15 ਦਿਨ ਪਹਿਲਾਂ ਲੱਗ ਜਾਂਦੇ ਨੇ ਜੀ।
ਅੱਛਾ ਜੀ,
ਜਿਹੜੇ ਮੇਰੇ ਇਲਾਕੇ ਦੇ ਪਿੰਡ ਨੇ 5-7, ਉਹਨਾਂ 'ਚੋਂ ਦੁੱਧ ਇਕੱਠਾ ਕਰਦੇ ਨੇ। ਅਸੀਂ 30-35 ਕਿਲੋ ਦੁੱਧ ਇਕੱਠਾ ਕਰਕੇ, Quantal ਇਕੱਠਾ ਕਰਕੇ ਡੈਰੀਆਂ 'ਚ ਜਮ੍ਹਾਂ ਕਰਾ ਦਿੰਦੇ ਹਾਂ।
30 35, ਠੀਕ ਹੈ।
ਉਹ ਹੁਣ ਆਉਣ ਵੇਲੇ ਅਸੀਂ 10-12 Quantal ਜਿੰਨਾ ਸਾਨੂੰ ਲੋੜ ਹੁੰਦਾ, ਜਿਵੇਂ ਕੱਲ੍ਹ 10-12 ਆ ਗਿਆ, ਅੱਜ 10-12 ਆ ਗਿਆ, ਸਵੇਰੇ 10-12, ਉਹ ਫਿਰ ਸਾਡੀ ਗੱਡੀ ਸਪੈਸ਼ਲ ਮੁੰਡੇ ਦੇ ਸਹਿਯੋਗ ਦਿੱਤਾ ਹੋਇਆ, ਸਿਰਫ ਤੇਲ 'ਤੇ ਆਉਂਦਾ, ਸਰਵਿਸ ਕਰਦਾ ਇਹ, ਤਾਜ਼ਾ ਸਾਗ, ਸਾਰਾ ਦੁੱਧ ਸਾਰਾ ਇਹ ਪਹੁੰਚਾਉਂਦਾ, ਇਕੱਲੇ ਤੇਲ 'ਤੇ ਆਉਂਦਾ ਮੁੰਡਾ ਜੀ। ਇਹ ਮਤਲਬ ਸਾਰਾ ਦੁੱਧ ਅਸੀਂ 40-45 ਇਕੱਠਾ ਕਰਕੇ ਡੈਰੀਆਂ 'ਚ ਪਾਇਆ ਹੋਇਆ, ਕੋਈ ਦਿੱਕਤ ਨਹੀਂ ਆਉਂਦੀ, ਬਿਲਕੁਲ ਫਰੈਸ਼ ਦੁੱਧ ਹੈ ਜੀ, ਤੜਕੇ ਦੋਧੀਆਂ ਤੋਂ ਤਾਜ਼ਾ ਲਿਆ ਹੋਇਆ।
ਇਹ ਹੁਣ ਦਹੀਂ ਜਮਾਉਣ ਦੀ ਤਿਆਰੀ,
ਹੁਣ ਤੱਤਾ ਕਰਕੇ ਜਿਹੜਾ ਦਹੀਂ ਵਾਸਤੇ ਰੱਖਣਾ, ਚਾਹ ਵਾਸਤੇ ਰੱਖਣਾ, ਤਿਆਰੀ ਹੋ ਰਹੀ ਹੈ, ਠੰਡਾ ਕਰਕੇ ਦਹੀਂ ਲੱਗ ਜੂਗੀ। ਇਧਰੋਂ ਆਹ ਸਾਗ ਬਣਦਾ,
ਇੱਧਰ ਸਾਗ ਕੱਟਣ ਦਾ ਕੰਮ ਚੱਲ ਰਿਹਾ ਹੈ,
ਇਧਰ ਸਾਗ ਕੱਟਣ ਦਾ ਚੱਲ ਰਿਹਾ ਜੀ, ਉਧਰ ਬਣਨ ਦਾ ਚੱਲ ਰਿਹਾ।
ਸਾਗ ਕੱਟ ਰਹੇ ਆ ਨੌਜਵਾਨ, ਤਿਆਰੀ ਹੋ ਰਹੀ ਹੈ। ਬਾਥੂ, ਮੇਥੇ, ਸਾਰਾ ਕੁਝ ਇਹ ਪਿੰਡਾਂ ਚੋਂ ਆਉਂਦਾ, ਸਾਰਾ ਕੁਝ ਖੇਤਾਂ ਚੋਂ ਹੈ।
ਸਾਰਾ ਖੇਤਾਂ 'ਚੋਂ ਕੱਲੇ ਕੱਲੇ ਬੰਦੇ ਦਾ ਬੀਜਿਆ ਹੋਇਆ ਜੀ, ਕਿਸੇ ਨੇ ਪਾਲਕ ਬੀਜਿਆ ਹੋਇਆ, ਕਿਸੇ ਨੇ ਮੇਥੇ, ਕਿਸੇ ਨੇ ਸਰ੍ਹੋਂ ਦਾ ਸਾਗ, ਸਾਰੇ ਉੱਥੇ ਤਿਆਰ ਕੀਤਾ ਹੋਇਆ ਜੀ ਬੱਚਿਆਂ ਦਾ। ਉਹ ਬਣ ਰਿਹਾ, ਦੇਖ ਲਓ ਕੜਾਹੇ ਕੋਲ। ਚਲੋ ਬਾਕੀ
ਕਿੰਨੇ ਦਿਨ ਚੱਲਦਾ ਇੱਥੇ ਲੰਗਰ ਤੁਹਾਡਾ?
ਅੱਜ ਅਸੀਂ ਕੱਲ੍ਹ ਦਾ ਮਤਲਬ ਲੰਗਰ ਚੱਲਦਾ ਜੀ, ਪਰਸੋਂ ਆਏ ਸੀਗੇ ਅਸੀਂ।
ਤਾਂ ਲਗਾਤਾਰ ਇਸੇ ਤਰੀਕੇ ਦੇ ਨਾਲ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਸ਼ਰਧਾ ਭਾਵਨਾ ਜਿਹੜੀ ਹੈ ਉਹ ਖਾਸ ਤੌਰ ਤੇ। ਕਿੰਨੇ ਸਾਲਾਂ ਤੋਂ ਤੁਸੀਂ ਬਾਬਾ ਜੀ ਇੱਥੇ ਲੰਗਰ ਦੀ ਸੇਵਾ ਨਿਭਾ ਰਹੇ ਹੋ? ਪਿਛਲੇ ਕਿੰਨੇ ਸਾਲਾਂ ਤੋਂ ਆ ਰਹੇ ਹੋ ਤੁਸੀਂ?
ਕਿਰਪਾ ਕੀਤੀ ਆ ਸਤਿਗੁਰਾਂ ਨੇ, ਸਾਡਾ 31ਵਾਂ ਸਾਲ ਹੈ। ਸ਼ਹੀਦੀ ਜੋੜ ਮੇਲਾ ਜਿਹੜਾ 1708 ਚ ਆਇਆ, ਉਹ ਤੋਂ ਅਸੀਂ 5 ਸਾਲ ਤੇ ਪਹਿਲਾਂ ਦੇ ਆ ਰਹੇ ਹਾਂ ਜੀ। 30ਵਾਂ 31ਵਾਂ ਸਾਲ ਹੈ। ਅਸੀਂ ਬ੍ਰੈਡ ਪਕੌੜਿਆਂ ਤੋਂ ਸ਼ੁਰੂ ਕੀਤਾ ਸੀ, ਫਿਰ ਸਿੰਪਲ ਸੌਟੀ ਰੋਟੀ, ਹੁਣ ਤਾਂ ਤੁਹਾਡੇ ਕੋਲ ਸਾਹਮਣੇ ਜਿਹੜਾ ਕੁਝ ਚੱਲਦਾ। ਬੜੀ ਕਿਰਪਾ ਹੈ। ਅਸੀਂ ਤਾਂ ਇਹੀ ਕਹਾਂ ਮਾਤਾ ਗੁਜਰ ਕੌਰ ਦੀ, ਬਾਬਾ ਜੋਰਾ ਸਿੰਘ ਫਤਿਹ ਸਿੰਘ, ਉਹਨਾਂ ਦੀ ਦੇਣ ਹੈ। ਬੱਚਿਆਂ ਨੂੰ ਇੰਨੀ ਉੱਦਮ ਬਾਤੀ ਹੈ, ਇੰਨੀ ਕੋਈ ਰਾਤ ਨੂੰ ਨਹੀਂ ਥੱਕਦੇ, ਕੋਈ ਦਿਨੇ ਨਹੀਂ ਥੱਕਦੇ, ਕੋਈ ਕਿਸੇ ਕਿਸਮ ਦੀ ਟਰਬਲ ਨਹੀਂ। ਆਓ ਆਹ ਦੇਖੋ ਬਣਦਾ ਦੇਖ।
ਦੱਸ ਰਹੇ ਸੀਗੇ ਕਿ ਕਈ ਵਾਰ ਤਾਂ ਪਤਾ ਹੀ ਨਹੀਂ ਹੁੰਦਾ, ਕੋਈ ਲਾਹ ਜਾਂਦਾ ਬਾਹਰ ਸਬਜ਼ੀ,
ਬਿਲਕੁਲ ਜੀ, ਅਸੀਂ ਆਏ ਹਾਂ 24 ਤਰੀਕ ਨੂੰ, ਉਦੋਂ 2 ਗੱਟੇ ਖੰਡੇ ਦੇ ਲਾ ਕੋਈ ਖੰਡ ਦੇ। ਅੱਜ ਆਇਆ ਆ ਮਟਰਾਂ ਦਾ ਗੱਟਾ ਪਿਆ, 2 ਆਲੂਆਂ ਦੇ ਪਏ ਨੇ, ਖੰਡਿਆਂ ਦਾ ਪਿਆ ਜੀ।
ਤੇ ਕੋਈ ਓਂ ਹੀ ਲਾਹ ਗਿਆ ਬਾਹਰ ਰੱਖ ਗਿਆ,
ਸਾਡੇ ਟੇਬਲ ਲੱਗੇ ਹੁੰਦੇ ਨੇ, ਗੇਟ ਬੰਦ ਕੀਤਾ ਉਹ ਟੇਬਲਾਂ 'ਚ ਧਰ ਜਾਂਦੇ ਨੇ ਦਾਨੀਆਂ ਦਾ। ਸਾਡੇ ਕੋਲੇ ਕੋਈ ਆ ਜਾ ਲੈਣ ਚੀਜ਼, ਅਸੀਂ ਉਹਨੂੰ ਨਹੀਂ ਮੋੜਦੇ।
ਕੋਈ ਰੱਬ ਦਾ ਬੰਦਾ ਲਾਹ ਜਾਂਦਾ ਹੈ ਸਬਜ਼ੀ ਦਾ।
ਦਾਨੀਆਂ ਨੇ ਜੀ ਮਹਾਰਾਜ, ਪੰਜਾਬ ਦੇ ਲੋਕ ਨੇ ਕਿੰਨਾ ਕਿੰਨਾ ਕਿਸੇ ਦੀ ਸਰਦਾ। ਕਈ ਮੇਰੇ ਵਰਗੇ ਪਬਲਿਸਿਟੀ ਬਾਰੇ ਕਰਦੇ ਨੇ, ਕਈ ਸਰਦਾ ਦੇ ਨਾਲ ਕਰਦੇ ਨੇ, ਕਈ 2 ਰੁਪਈਏ ਦੇ ਕੇ ਗ੍ਰੰਥੀ ਨਾਲ ਲੜੀ ਜਾਂਦੇ ਨੇ, ਮੇਰਾ ਨਾਂ ਨਹੀਂ ਬੋਲਿਆ। ਕਈ ਅਗਰ ਇਦਾਂ ਦੇ ਕੇ ਪੁੱਛਦੇ ਨਹੀਂ ਵੀ ਕਿੱਥੇ ਦੇਣਾ ਅਸੀਂ ਜਿਹੜੇ ਕੋਈ ਦੇ ਕੇ। ਇਹ ਸਰਦਾ ਜੀ।
ਇੱਧਰ ਕੀ ਤਿਆਰ ਹੋ ਰਿਹਾ ਹੁਣ? ਇੱਧਰ ਸਾਗ ਬਣ ਰਿਹਾ। ਤਾਂ ਇਸ ਪਾਸੇ ਹੁਣ ਸਾਗ ਤਿਆਰ ਹੋ ਰਿਹਾ।
ਇਹ ਸਾਗ ਤਿਆਰ ਹੋ ਰਿਹਾ, ਦੇਖੋ ਮਹਾਰਾਜ, ਆਹ ਤੁਹਾਡੇ ਸਾਹਮਣੇ ਸਾਗ ਤਿਆਰ ਹੋ ਰਿਹਾ। ਸਾਰੀਆਂ ਸੰਗਤਾਂ ਬਿਲਕੁਲ ਫਰੈਸ਼ ਹੈ ਜੀ, ਇੱਕ ਵੀ ਚੀਜ਼ ਸਾਡੇ ਕੋਈ ਇਹੀ ਜਿਹੀ ਨਹੀਂ ਜਿਹੜੀ ਮਤਲਬ ਕੋਈ ਦੁੱਧ ਚਾਹ ਦਾ ਦੁੱਧ ਅੱਡ ਸਾਹਮਣੇ ਹੋਇਆ ਸਾਡਾ, ਦਹੀਂ ਵਾਲਾ ਅੱਡ ਹੈ। ਉਹ ਦੁੱਧ ਪਾਣੀ ਪਾਓ,
ਚਾਹ ਦਾ ਦੁੱਧ ਅੱਡਾ ਹੈ।
ਹਾਂਜੀ, ਚਾਹ ਦਾ ਖਰਾਬ ਨਾ ਹੋਵੇ, ਦਹੀਂ ਵਾਲਾ ਅੱਡਾ, ਜਾਣੀ ਬਹੁਤ ਜਿੰਨਾ ਵੀ ਕਹਦੇ ਇੱਥੇ ਦਰਦ ਖਾ ਦੇ ਮਰਦਾਨੀ ਚਲਾ ਕੇ ਤੇ ਕਿਤੇ ਧਰ ਕੇ।
ਕਿੰਨਾ ਮਤਲਬ ਇੱਕ ਦਿਨ ਦੇ ਵਿੱਚ ਕਿੰਨਾ ਤੁਹਾਡਾ ਲੱਸੀ ਕਿੰਨੀ ਤੁਸੀਂ ਦੱਸ ਰਹੇ ਸੀ ਕਿ
ਲੱਸੀ ਸਾਡੀ ਅਸੀਂ ਇੱਕ ਦਿਨ ਦੀ ਆ ਜੀ, ਮੈਂ ਬੱਚੇ ਦਾ ਵੱਧ ਕਹਿੰਦੇ ਨੇ ਜੀ, ਜਿਹੜੀ ਮੈਂ ਸੁਪਰਵਿਜ਼ਨ 'ਚ 12 Quantal ਲਾਈ ਹੈ, 12 Quantal ਲੱਸੀ ਜੀ।
ਇੱਕ ਦਿਨ ਚ 12 Quantal ਲੱਸੀ?
ਤੇ ਬਾਕੀ ਆ ਸਾਡਾ ਤੁਸੀਂ ਦੇਖ ਰਹੇ ਹੋ ਸਮਾਨ ਸਾਰਾ ਅਵੇਲੇਬਲ ਆ। ਮੱਖਣੀ ਦਿਖਾਵਾਂ ਤੁਹਾਨੂੰ, ਦੇਖੋ ਮੱਖਣ, ਆਓ ਦਿਖਾਉਂਦੇ ਆ ਤੁਹਾਨੂੰ।
ਮੱਖਣ ਕਿੰਨਾ ਲੱਗ ਜਾਂਦਾ? ਹਾਂਜੀ ਹਾਂਜੀ। ਤਾਂ ਇਸ ਤਰੀਕੇ ਦੇ ਨਾਲ ਸ਼ਰਧਾ ਭਾਵਨਾ ਉਤਸ਼ਾਹ ਜਿਹੜਾ, ਤਾਂ ਇੱਥੇ ਹੀ ਸਾਰਾ ਕੁਝ ਤਿਆਰ ਹੁੰਦਾ, ਇਹ ਕਿਤੇ ਆਸੇ ਪਾਸੇ ਨਹੀਂ।
ਭਰਿਆ ਹੁੰਦਾ ਜੀ, ਇਹ ਟੱਬ ਭਰਿਆ ਹੁੰਦਾ, ਲੱਗ ਲੈ ਸ਼ਾਮ ਤੱਕ ਲੱਗੂ, ਤੜਕੇ ਫੇਰ ਤਿਆਰ ਹੋਊ।
ਹਾਂਜੀ, ਘਰ ਦਾ ਤਿਆਰ ਕਰਿਓ, ਇੱਥੇ ਹੀ ਤਿਆਰ ਕਰਿਓ।
ਇੱਥੇ ਹੀ ਤਿਆਰ ਕਰਦੇ ਮਹਾਰਾਜ। ਆ ਦੇਗੇ ਦਾ ਢੱਕਣ ਆ ਦੇਗੇ ਜੀ ਮਧਾਣੀ ਲੱਗਦੀ ਆ ਡੂਢ ਮੋਟਰ ਦੀ।
ਤਾਂ ਰੁਕਣ ਦਾ ਸਾਰਾ ਇੰਤਜ਼ਾਮ ਇੱਥੇ ਪਿੱਛੇ ਆ ਤੰਬੂ ਨੇ,
ਸਾਰਾ ਆਪਣੇ ਨੇ ਜੀ, ਸਾਰੇ 50 ਦਾ ਲੇਡੀ ਦੀ ਮੱਕੀ ਦੀ ਰੋਟੀ ਹੈ, ਬਾਕੀ 100 ਮੁੰਡਾ ਹੈ। ਬਹੁਤ ਜ਼ਿਆਦਾ ਸਹਿਯੋਗ ਸਾਰੇ ਬੱਚੇ ਬੱਚੀ ਦਾ ਆਪਦਾ ਬਣਾ ਕੇ ਕੰਮ ਕਰ ਰਹੇ ਨੇ।
ਨੇੜੇ ਤੇੜੇ ਦੇ ਪਿੰਡਾਂ ਦੇ ਨੌਜਵਾਨ ਆਉਂਦੇ ਹੈ।
ਮੇਰੇ ਤੇ ਲੀਲੋਵਾਲ ਦੇ ਸੇਵਾ ਸਾਡੀ ਦੋਨਾਂ ਪਿੰਡਾਂ ਦੀ ਹੈ ਜੀ, ਬਾਕੀ ਉਹ ਹੈਲਪ ਜਿਹੜੀ ਚੀਜ਼ ਦੀ ਉਹ ਸਾਨੂੰ ਕਰੀ ਜਾਂਦੇ ਲੋਕ।
ਤਾਂ ਅੱਗੇ ਉਧਰਲੇ ਬੰਨੇ ਬੀਬੀਆਂ ਮੱਕੀ ਦੀ ਰੋਟੀ ਲਾਉਂਦੀਆਂ, ਇੱਥੇ ਸਾਰਾ ਕੁਝ ਤਿਆਰ ਹੁੰਦਾ। ਜਿਵੇਂ ਬਾਬਾ ਜੀ ਦੱਸ ਰਹੇ ਨੇ ਕਿ ਇਸ ਪਾਸੇ ਕੋਈ ਗੰਢੇ ਚੀਰੀ ਜਾਂਦਾ, ਕੋਈ ਗੰਢੇ ਕੱਟ ਰਿਹਾ, ਕੋਈ ਮਿਰਚਾਂ ਕੱਟੀ ਜਾਂਦਾ, ਇੱਕ ਦੇਗਚਾ ਇੱਧਰਲੇ ਬੰਨੇ ਭਰਿਆ ਪਿਆ ਔਰ ਇੱਧਰ ਹੁਣ ਬੀਬੀਆਂ ਮੱਕੀ ਦੇ ਪ੍ਰਸ਼ਾਦੇ ਪਕਾ ਰਹੀਆਂ ਨੇ।
ਆ ਇੱਧਰ ਬੀਬੀਆਂ ਪ੍ਰਸ਼ਾਦੇ ਤਿਆਰ ਕਰਦੀਆਂ ਨੇ ਜੀ। ਆ ਸਾਡੇ ਕੋਲੇ ਮਸ਼ੀਨ ਹੈ ਜੋ ਮੱਕੀ ਦਾ ਆਟਾ ਗੁੰਨ ਕੇ ਦਿੰਦੀ ਹੈ। ਮਤਲਬ ਤਕਰੀਬਨ 12-13 ਘੰਟੇ ਬੱਚੀਆਂ ਤਵੀ ਤੇ ਬਹਿੰਦੀਆਂ ਨੇ ਜੀ। ਹੁਣ ਤੜਕੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 7-8 ਵਜ ਜਾਣਗੇ। ਬਹੁਤ ਮਿਹਨਤ ਨਾਲ ਤੁਸੀਂ ਦੇਖ ਹੀ ਰਹੇ ਹੋ, ਮੱਕੀ ਦੀ ਰੋਟੀ ਕੋਈ ਕੱਚੀ ਨਹੀਂ ਮਿਲੂ ਸਾਨੂੰ, ਕੋਈ ਬਹੁਤ ਪ੍ਰੇਮ ਨਾਲ ਬੱਚੇ ਸਾਰੇ ਪ੍ਰੇਮ ਨਾਲ ਕਰ ਰਹੇ ਨੇ। ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ ਵੀ, ਮਤਲਬ ਸਾਡਾ ਬਹੁਤ ਜਣੀ ਤੁਹਾਡੇ ਵਰਗੇ ਸੱਜਣਾਂ ਦਾ, ਜੋ ਵੀ ਕੋਈ ਇੱਥੇ ਸਟਾਫ ਹੈ ਸ਼੍ਰੋਮਣੀ ਕਮੇਟੀ, ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਜੀ, ਬੜੀ ਕਿਰਪਾ ਜੀ, ਬਹੁਤ ਜ਼ਿਆਦਾ।
ਬਾਹਰੋਂ ਵੀ ਬਹੁਤ ਸਾਰੀ ਸੰਗਤ ਆਉਂਦੀ ਹੈ ਖਾਸ ਤੌਰ ਤੇ।
ਹਾਂ, ਉਹ ਜਿਹੜੇ ਮਤਲਬ ਸਾਡੇ ਮਿਲਣ ਵਾਲੇ ਬੰਦੇ ਨੇ ਜੀ, ਉਹਨਾਂ ਨੂੰ ਅਸੀਂ ਦਿੰਦੇ ਹਾਂ, ਇੱਕ ਅੱਧਾ ਟੈਂਟ ਵੱਧ ਲਵਾ ਲੈਂਦੇ ਹਾਂ। ਸਾਡੇ ਕੋਲੇ ਜਗ੍ਹਾ ਖੁੱਲ੍ਹੀ ਹੈ, ਉਹ ਟੈਂਟ ਵਾਲਿਆਂ ਤੋਂ ਇੱਕ ਟੈਂਟ ਵੱਧ ਲਵਾਉਂਦੇ ਹਾਂ, ਕੋਈ ਯਾਤਰੂ ਆਉਂਦਾ ਸਰਦਾ ਨਾਲ ਉਹਨੂੰ ਰਾਤ ਨੂੰ ਥਾਂ ਦੇ ਦਿੰਦੇ ਹਾਂ ਜੀ। Okay sir,
ਤਾਂ ਪੂਰੇ ਪੰਜਾਬ ਦੇ ਵਿੱਚੋਂ ਹੀ
ਆਪ ਜੀ ਦਾ ਵੀ ਬਹੁਤ ਬਹੁਤ ਧੰਨ pro punjab, ਬਹੁਤ ਧੰਨਵਾਦ ਸਰ।
ਤਾਂ ਪੂਰੇ ਪੰਜਾਬ ਦੇ ਵਿੱਚ ਹੀ, ਪੰਜਾਬ ਚੋਂ ਹੀ ਲੋਕ ਆਉਂਦੇ ਆ SriFatehgarhSahib। ਵੱਖ-ਵੱਖ ਤਰ੍ਹਾਂ ਦੇ, ਕੋਈ ਜਿਹਦੀ ਜਿਸ ਹਿਸਾਬ ਨਾਲ ਸ਼ਰਧਾ ਹੈ, ਕੋਈ ਬ੍ਰੈਡ ਪਕੌੜਿਆਂ ਦਾ ਲੰਗਰ ਹੁੰਦਾ, ਕੋਈ ਸਾਗ ਦਾ, ਇਹਨਾਂ ਨੇ ਜਿਸ ਤਰੀਕੇ ਨਾਲ ਲੰਗਰ ਲਾਇਆ ਹੋਇਆ, ਤਾਂ ਆਪੋ ਆਪਣੀ ਸ਼ਰਧਾ ਮੁਤਾਬਕ ਪੂਰੇ ਪੰਜਾਬ ਚੋਂ ਸੰਗਤ ਪਹੁੰਚਦੀ ਹੈ ਇੱਥੇ। ਔਰ ਉਹਨਾਂ ਦੇ ਵੱਲੋਂ ਜਿਵੇਂ ਇਹਨਾਂ ਨੇ ਬਾਬਾ ਜੀ ਹੁਣਾਂ ਨੇ ਸ਼ੁਰੂਆਤ ਕੀਤੀ ਸੀ 31 ਸਾਲ ਪਹਿਲਾਂ, ਅੱਜ 31ਵਾਂ ਸਾਲ ਇਹਨਾਂ ਨੂੰ ਕਹਿੰਦੇ ਚੱਲ ਰਿਹਾ, 31 ਸਾਲਾਂ ਤੋਂ ਲਗਾਤਾਰ ਲੰਗਰ ਦੀ ਸੇਵਾ ਇੱਥੇ ਨਿਭਾ ਰਹੇ ਨੇ। ਕੈਮਰਾ ਪਰਸਨ ਵਿਕਰਮ ਦੇ ਨਾਲ ਵਿਕਰਮ ਸਿੰਘ, pro Punjab TV, SriFatehgarhSahib।